ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਤੇ ਤਸਕਰਾਂ ਦੇ ਵੱਲੋਂ ਤਸਕਰੀ ਦੇ ਵੱਖਰੋ ਵੱਖਰੇ ਤਰੀਕੇ ਵੇਖੇ ਹੋਣੇ, ਜਿੱਥੇ ਤਸਕਰ ਜੁਗਾੜ ਲਗਾ ਕੇ ਤਸਕਰੀ ਕਰਦੇ ਨੇ, ਪਰ ਜੋ ਤਰੀਕਾ ਇਸ ਸ਼ਖਸ ਦੇ ਵੱਲੋਂ ਅਪਣਾਇਆ ਗਿਆ, ਇਸ ਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਕ ਸੌਫਟ ਟੋਏ ਯਾਨੀ ਕਿ ਟੈਡੀ ਬੀਅਰ ਵਰਗਾ ਖਿਡੌਣਾ, ਜਿਸ ਦੇ ਵਿੱਚ 30 ਕਰੋੜ ਦੀ ਡਰੱਗਸ ਭਰੀ ਗਈ ਸੀ। ਸੁਣਨ ਨੂੰ ਮਾਮਲਾ ਬੇਹੱਦ ਅਜੀਬ ਲੱਗ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਦਰਅਸਲ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਭਾਰਤੀ ਮੂਲ ਦੇ ਇੱਕ ਜਰਮਨ ਨਾਗਰਿਕ ਦੇ ਕੋਲੋਂ 6 ਕਿਲੋ ਕੋਕੀਨ ਬਰਾਮਦ ਕੀਤੀ ਗਈ ਹੈ। ਕਿਵੇਂ ਇਸ ਸ਼ਖਸ ਦੇ ਵੱਲੋਂ ਇੱਕ ਸੌਫਟ ਟੋਏ ਦੇ ਵਿੱਚ ਕਰੋੜਾਂ ਦਾ ਨਸ਼ਾ ਭਰਿਆ ਗਿਆ ਸੀ, ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਦੋਹਾ ਤੋਂ ਨਵੀਂ ਦਿੱਲੀ ਦੇ ਲਈ ਇੰਡੀਗੋ ਏਅਰਲਾਈਨਸ ਦੀ ਫਲਾਈਟ ਦੇ ਵਿੱਚ ਸਫ਼ਰ ਕਰ ਰਿਹਾ ਸੀ। ਉਸ ਦੇ ਵੱਲੋਂ ਦੋ ਸੌਫਟ ਟੌਇਜ਼ ਦੇ ਅੰਦਰ ਕੋਕੀਨ ਦੇ ਕੈਪਸੂਲ ਭਰੇ ਗਏ ਸਨ। ਇਸ ਮੁਲਜ਼ਮ ਦੇ ਵੱਲੋਂ ਇਹਨਾਂ ਖਿਡੌਣਿਆਂ ਦੇ ਵਿੱਚ 270 ਕੋਕੀਨ ਦੇ ਕੈਪਸੂਲ ਲੁਕਾਏ ਗਏ ਸਨ ਤੇ ਸੀਬੀਆਈ ਦੇ ਵੱਲੋਂ ਇਸ ਨੂੰ ਏਅਰਪੋਰਟ ਤੇ ਹੀ ਇਹਨਾਂ ਕੈਪਸੂਲਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਜਦੋਂ ਇਸ ਸੌਫਟ ਟੋਏ ਨੂੰ ਸੀਬੀਆਈ ਦੇ ਅਧਿਕਾਰੀ ਦੇ ਵੱਲੋਂ ਖੋਲ੍ਹਿਆ ਜਾਂਦਾ ਹੈ ਤਾਂ ਅੰਦਰੋਂ ਦੀ ਕਰੋੜਾਂ ਦੀ ਕੀਮਤ ਵਾਲੇ ਇਹ ਕੈਪਸੂਲ ਵਿਖਾਈ ਦਿੰਦੇ ਨੇ। ਮੁਲਜ਼ਮ ਦੇ ਵੱਲੋਂ ਇਸ ਖਿਡੌਣੇ ਨੂੰ ਮੋਟੇ ਕੱਪੜੇ ਤੇ ਫੋਮ ਦੇ ਨਾਲ ਭਰਿਆ ਹੋਇਆ ਸੀ ਅਤੇ ਵਿੱਚ ਕੋਕੀਨ ਦੇ ਕੈਪਸੂਲ ਲੁਕੋਏ ਹੋਏ ਸਨ। ਜਾਣਕਾਰੀ ਦੇ ਮੁਤਾਬਕ ਸੀਬੀਆਈ ਦੇ ਅਧਿਕਾਰੀਆਂ ਨੂੰ ਇਸ ਦੇ ਬਾਰੇ ਗੁਪਤ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ੇ ਨੂੰ ਵੇਖ ਕੇ ਅਧਿਕਾਰੀ ਵੀ ਦੰਗ ਰਹਿ ਗਏ। ਫਿਲਹਾਲ ਇਸ ਸ਼ਖਸ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਹੁਣ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ।